ਕੁਝ ਦਿਨ ਪਹਿਲਾਂ ਪੰਜਾਬੀ ਗਾਇਕ Gurdas Maan ਦੇ ਭਰਾ ਦਾ ਦੇਹਾਂਤ ਹੋ ਜਾਂਦਾ ਤੇ ਅੱਜ ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਅੰਤਿਮ ਅਰਦਾਸ ਤੇ ਤਾਂ ਵੱਖ-ਵੱਖ ਚਿਹਰੇ ਪੰਜਾਬੀ ਇੰਡਸਟਰੀ ਤੋਂ ਇੱਥੇ ਪਹੁੰਚ ਰਹੇ ਨੇ। ਤਾਂ Malkeet Rauni ਜੀ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ। ਤਾਂ Malkeet Rauni ਜੀ ਵੀ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਵੱਡਾ ਘਾਟਾ ਪਿਆ ਹੈ ਮਾਨ ਪਰਿਵਾਰ ਨੂੰ। Gurpanth Maan ਜੀ ਜੋ ਕਿ ਸਦੀਵੀ ਵਿਛੋੜਾ ਦੇ ਗਏ ਪਰਿਵਾਰ ਨੂੰ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ Malkeet Rauni ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਜੀ ਮਾਨ ਪਰਿਵਾਰ ਨੂੰ, ਅੱਜ ਤੁਸੀਂ ਅੰਤਿਮ ਅਰਦਾਸ ਤੇ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਜੀ, ਬਸ ਸਾਡਾ ਫੈਮਿਲੀ ਹੈ ਜੀ, ਇਹ ਸਾਡਾ ਪਰਿਵਾਰ ਹੈ ਕਲਾਕਾਰਾਂ ਦਾ। ਇਹ ਪਰਿਵਾਰ ਦੇ ਵਿੱਚ ਗੁਰਪੰਤ ਸਿੰਘ ਜੀ ਸਦੀਵੀ ਵਿਛੋੜਾ ਦੇ ਗਏ, ਸੋ ਉਹਨਾਂ ਦੇ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਆਏ ਹਾਂ ਅਸੀਂ। ਇਸ ਦੁੱਖ ਦੀ ਘੜੀ 'ਚ ਮਾਨ ਸਾਹਿਬ ਦੇ ਪਰਿਵਾਰ ਦੇ ਨਾਲ ਸ਼ਰੀਕ ਹਾਂ ਜੀ।
ਕਦੀ ਮੁਲਾਕਾਤ ਹੋਈ ਸੀ ਉਹਨਾਂ ਦੇ ਬ੍ਰਦਰ ਦੇ ਨਾਲ, Gurpanth Maan ਜੀ ਨਾਲ?
ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਬੜੇ ਨਿੱਘੇ ਸੁਭਾਅ ਦੇ ਇਨਸਾਨ ਸੀ ਉਹ। ਭਰਾ ਤਾਂ ਭਰਾ ਹੀ ਹੁੰਦਾ, ਭਰਾ ਕਹਿੰਦੇ ਬਾਹਾਂ ਹੁੰਦੀਆਂ ਜੀ ਨਾਲ ਦੀਆਂ, ਪਰ ਮਾਨ ਸਾਹਿਬ ਨੂੰ ਬੜਾ ਬਲ ਸੀ ਜੀ ਇਹਦੇ ਨਾਲ, ਖਾਸ ਕਰਕੇ ਜਿਹੜਾ ਕਲਾਕਾਰ ਬੰਦਾ ਬਾਹਰ ਤੁਰਿਆ ਫਿਰਦਾ ਕੰਮ ਕਰਦਾ, ਸੋ ਇਹੋ ਜਿਹੇ ਮੌਕੇ ਵਿੱਚ ਬੜਾ ਬਲ ਮਿਲਦਾ ਹੁੰਦਾ ਜਦੋਂ ਭਰਾ ਨਾਲ ਖੜ੍ਹੇ ਹੁੰਦੇ ਨੇ, ਪਰ ਭਰਾ ਦਾ ਚਲੇ ਜਾਣਾ ਇੱਕ ਬਹੁਤ ਵੱਡਾ ਘਾਟਾ ਹੈ ਜੀ।
ਸ਼ੁਰੂਆਤੀ ਦਿਨਾਂ ਦੇ ਵਿੱਚ ਵੀ ਇਹ ਸੁਣਨ ਨੂੰ ਆਇਆ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਮਾਨ ਸਾਹਿਬ ਦੇ ਨਾਲ ਸਟੇਜ ਤੇ ਜਾਂਦੇ ਹੁੰਦੇ ਸੀਗੇ, ਸਾਰਾ ਕਾਰੋਬਾਰ ਸਾਂਭਦੇ ਹੁੰਦੇ ਸੀਗੇ, ਪਰ ਮੀਡੀਆ ਦੇ ਵਿੱਚ ਨਹੀਂ ਸੀ ਕਦੀ ਆਏ।
ਜੀ ਜੀ, ਇਹੀ ਹੁੰਦਾ ਕਿ ਭਰਾ ਨੂੰ ਵੀ ਉਹਨੂੰ ਐਂ ਲੱਗਦਾ ਸੀ ਕਿ ਮਾਨ ਸਾਹਿਬ ਸਟੇਜ 'ਤੇ ਆਉਂਦੇ ਨੇ ਕਿ ਉਹਦਾ ਭਰਾ, ਉਹਦੇ ਲਈ ਮਾਣ ਵਾਲੀ ਗੱਲ ਸੀ ਜੀ। ਵੈਸੇ ਤਾਂ ਸਾਡੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ, ਪਰ ਇਹੋ ਜਿਹੇ ਮੌਕੇ ਬੜਾ ਦੁੱਖ ਦਾ ਘਾਟਾ ਹੈ ਜੀ, ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਪ੍ਰਸਿੱਧ ਪੰਜਾਬੀ ਅਦਾਕਾਰ Malkeet Rauni ਜੀ ਵੀ ਇੱਥੇ ਪਹੁੰਚੇ ਨੇ, ਤਾਂ ਹੋਰ ਕਈ ਕਲਾਕਾਰ ਵੀ ਜਿਹੜੇ ਆਉਂਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਦਿਨ ਪਹਿਲਾਂ ਪੰਜਾਬੀ ਗਾਇਕ Gurdas Maan ਦੇ ਭਰਾ ਦਾ ਦੇਹਾਂਤ ਹੋ ਜਾਂਦਾ ਤੇ ਅੱਜ ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਅੰਤਿਮ ਅਰਦਾਸ ਤੇ ਤਾਂ ਵੱਖ-ਵੱਖ ਚਿਹਰੇ ਪੰਜਾਬੀ ਇੰਡਸਟਰੀ ਤੋਂ ਇੱਥੇ ਪਹੁੰਚ ਰਹੇ ਨੇ। ਤਾਂ Malkeet Rauni ਜੀ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ। ਤਾਂ Malkeet Rauni ਜੀ ਵੀ ਪਹੁੰਚ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਵੱਡਾ ਘਾਟਾ ਪਿਆ ਹੈ ਮਾਨ ਪਰਿਵਾਰ ਨੂੰ। Gurpanth Maan ਜੀ ਜੋ ਕਿ ਸਦੀਵੀ ਵਿਛੋੜਾ ਦੇ ਗਏ ਪਰਿਵਾਰ ਨੂੰ।
ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ, Malkeet Rauni ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਜੀ ਮਾਨ ਪਰਿਵਾਰ ਨੂੰ, ਅੱਜ ਤੁਸੀਂ ਅੰਤਿਮ ਅਰਦਾਸ ਤੇ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਜੀ, ਬਸ ਸਾਡਾ ਫੈਮਿਲੀ ਹੈ ਜੀ, ਇਹ ਸਾਡਾ ਪਰਿਵਾਰ ਹੈ ਕਲਾਕਾਰਾਂ ਦਾ। ਇਹ ਪਰਿਵਾਰ ਦੇ ਵਿੱਚ ਗੁਰਪੰਤ ਸਿੰਘ ਜੀ ਸਦੀਵੀ ਵਿਛੋੜਾ ਦੇ ਗਏ, ਸੋ ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਆਏ ਹਾਂ ਅਸੀਂ। ਇਸ ਦੁੱਖ ਦੀ ਘੜੀ 'ਚ ਮਾਨ ਸਾਹਿਬ ਦੇ ਪਰਿਵਾਰ ਦੇ ਨਾਲ ਸ਼ਰੀਕ ਹਾਂ ਜੀ।
ਕਦੀ ਮੁਲਾਕਾਤ ਹੋਈ ਸੀ ਉਹਨਾਂ ਦੇ ਬ੍ਰਦਰ ਦੇ ਨਾਲ, Gurpanth Maan ਜੀ ਨਾਲ?
ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਬੜੇ ਨਿੱਘੇ ਸੁਭਾਅ ਦੇ ਇਨਸਾਨ ਸੀ ਉਹ। ਭਰਾ ਤਾਂ ਭਰਾ ਹੀ ਹੁੰਦਾ, ਭਰਾ ਕਹਿੰਦੇ ਬਾਹਾਂ ਹੁੰਦੀਆਂ ਜੀ ਨਾਲ ਦੀਆਂ, ਪਰ ਮਾਨ ਸਾਹਿਬ ਨੂੰ ਬੜਾ ਬਲ ਸੀ ਜੀ ਇਹਦੇ ਨਾਲ, ਖਾਸ ਕਰਕੇ ਜਿਹੜਾ ਕਲਾਕਾਰ ਬੰਦਾ ਬਾਹਰ ਤੁਰਿਆ ਫਿਰਦਾ ਕੰਮ ਕਰਦਾ, ਸੋ ਇਹੋ ਜਿਹੇ ਮੌਕੇ 'ਤੇ ਬੜਾ ਬਲ ਮਿਲਦਾ ਹੁੰਦਾ ਜਦੋਂ ਭਰਾ ਨਾਲ ਖੜੇ ਹੁੰਦੇ ਨੇ, ਪਰ ਭਰਾ ਦਾ ਚਲੇ ਜਾਣਾ ਇੱਕ ਬਹੁਤ ਵੱਡਾ ਘਾਟਾ ਹੈ ਜੀ।
ਸ਼ੁਰੂਆਤੀ ਦਿਨਾਂ ਦੇ ਵਿੱਚ ਵੀ ਇਹ ਸੁਣਨ ਨੂੰ ਆਇਆ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਮਾਨ ਸਾਹਿਬ ਦੇ ਨਾਲ ਸਟੇਜ ਤੇ ਜਾਂਦੇ ਹੁੰਦੇ ਸੀਗੇ, ਸਾਰਾ ਕਾਰੋਬਾਰ ਸਾਂਭਦੇ ਹੁੰਦੇ ਸੀਗੇ, ਪਰ ਮੀਡੀਆ ਦੇ ਵਿੱਚ ਨਹੀਂ ਸੀ ਕਦੀ ਆਏ।
ਜੀ, ਇਹੀ ਹੁੰਦਾ ਕਿ ਦੂ ਭਰਾ ਨੂੰ ਵੀ ਉਹਨੂੰ ਐਂ ਲੱਗਦਾ ਸੀ ਕਿ ਮਾਨ ਸਾਹਿਬ ਸਟੇਜ ਤੇ ਆਉਂਦੇ ਨੇ ਕਿ ਉਹਦਾ ਭਰਾ, ਉਹਦੇ ਲਈ ਮਾਣ ਵਾਲੀ ਗੱਲ ਸੀ ਜੀ। ਵੈਸੇ ਤਾਂ ਸਾਡੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ, ਪਰ ਇਹੋ ਜਿਹੇ ਮੌਕੇ ਬੜਾ ਦੁੱਖ ਦਾ ਘਾਟਾ ਹੈ ਜੀ, ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਪ੍ਰਸਿੱਧ ਪੰਜਾਬੀ ਅਦਾਕਾਰ Malkeet Rauni ਜੀ ਵੀ ਇੱਥੇ ਪਹੁੰਚੇ ਨੇ, ਤਾਂ ਹੋਰ ਕਈ ਕਲਾਕਾਰ ਵੀ ਜਿਹੜੇ ਆਉਂਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।